ਜੇ Panjab University ਹੱਥਾਂ ਦੇ ਵਿੱਚੋਂ ਜੇ ਖੁੱਸ ਜਾਂਦੀ ਹੈ ਤਾਂ ਇਹਦਾ ਕਿੰਨਾ ਕੁ ਜਿਹੜਾ ਨੁਕਸਾਨ ਹੈ ਉਹ ਪੰਜਾਬ ਨੂੰ ਹੁੰਦਾ ਦਿਖਾਈ ਦੇ ਰਿਹਾ?
Panjab University Chandigarh ਤਾਂ ਬਣੀ ਸੀ ਕਿਉਂ ਕਰਕੇ ਲਾਹੌਰ ਦੀ ਜਿਹੜੀ Panjab University ਸੀ ਉਹ ਪਾਰਟੀਸ਼ਨ ਕਰਕੇ ਸਾਥੋਂ ਖੁੱਸ ਗਈ ਸੀ, ਪਰ ਇਹ ਬੀਜੇਪੀ ਤੇ ਆਰਐਸਐਸ ਇਸ ਨੂੰ ਆਪਣੇ ਹੱਥ ਦੇ ਵਿੱਚ ਲੈਣਾ ਚਾਹੁੰਦੀ ਹੈ ਤੇ ਇਸ ਦੇ ਵਿੱਚ ਹਿੰਦੂਤਵਾ ਦਾ ਕਲਚਰ ਪੈਦਾ ਕਰਨਾ ਚਾਹੁੰਦੀ ਹੈ। ਜਿਵੇਂ 1966 ਦੇ ਵਿੱਚ ਇੰਦਰਾ ਗਾਂਧੀ ਨੇ ਕਮਿਸ਼ਨ ਬਣਾ ਕੇ ਪੰਜਾਬੀ ਬੋਲਦੇ ਇਲਾਕੇ ਹਰਿਆਣੇ, ਹਿਮਾਚਲ, ਰਾਜਸਥਾਨ ਤੋਂ ਖੋਹ ਲਏ ਤੇ Panjab University ਵੀ ਚੰਡੀਗੜ੍ਹ ਯੂਨੀਅਨ ਟੈਰੀਟਰੀ ਦੇ ਵਿੱਚ ਦੇ ਦਿੱਤੀ, ਜਿਹਦੇ ਕਰਕੇ ਕਿ ਇਹ ਸਾਡੇ ਕੋਲੇ ਕੁਛ ਹੈ ਨਹੀਂ ਹੈ।
ਤੁਹਾਡੀ ਜਿਹੜੀ ਪਾਰਟੀ ਹੈ ਉਹ ਸ਼ਹੀਦੀ ਦਿਹਾੜਾ ਜਿਹੜਾ ਹੈ ਗੁਰੂ ਤੇਗ ਬਹਾਦਰ ਜੀ ਦਾ 23 ਤਰੀਕ ਨੂੰ ਮਨਾ ਰਹੇ ਨੇ, ਪਰ ਸਰਕਾਰ ਵੀ ਮਨਾ ਰਹੀ ਹੈ, ਤੁਸੀਂ ਲਹਿਦਾ ਮਨਾ ਰਹੇ ਹੋ।
ਜਿਹੜੀ ਸਰਕਾਰ ਮਨਾ ਰਹੀ ਹੈ ਨਾ, ਇਹ ਤਾਂ ਫਰਜ਼ੀ ਮਨਾ ਰਹੀ ਹੈ। ਔਰੰਗਜ਼ੇਬ ਦਾ ਪਰਛਾਵਾਂ ਮੋਦੀ ਦੇ ਉੱਤੇ, ਅਮਿਤ ਸ਼ਾਹ ਤੇ ਬੀਜੇਪੀ ਤੇ ਆਰਐਸਐਸ ਦੇ ਵਿੱਚ ਆ ਗਿਆ ਹੈ, ਜਿਹੜੇ ਸਿੱਖਾਂ ਦੇ ਉੱਤੇ ਜ਼ਬਰ ਕਰ ਰਹੇ ਹੈ।
ਪਿੱਛੇ ਜਿਹੇ ਜੋ ਦਿੱਲੀ ਦੇ ਵਿੱਚ ਬਲਾਸਟ ਹੋਇਆ ਹੈਗਾ ਔਰ ਉਸ ਦਾ ਜਿਹੜਾ ਆਰੋਪ ਹੈ ਕੁਝ ਮੁਸਲਿਮ ਡਾਕਟਰਸ ਦੇ ਉੱਪਰ ਥੋਪਿਆ ਗਿਆ ਹੈ।
ਜਿਹੜਾ ਇਹ ਪਹਿਲਗਾਮ 'ਚ ਹੋਇਆ ਉਹਦਾ ਵੀ ਨਹੀਂ ਸੀ ਪਤਾ ਲੱਗਿਆ, ਪੁਲਵਾਮਾ 'ਚ ਹੋਇਆ ਸੀਗਾ ਉਹਦਾ ਵੀ ਨਹੀਂ ਪਤਾ ਲੱਗਿਆ। ਇਹਨਾਂ ਨੂੰ ਪਤਾ ਹੀ ਨਹੀਂ ਲੱਗਦਾ ਹੈਗਾ ਕਿ ਕਦੋਂ ਇਹ ਚੀਜ਼ ਹੋਣੀ ਹੈ। ਹੁਣ ਜਦੋਂ ਡਾਕਟਰਸ ਬੰਬ ਬਣਾਉਣ ਲੱਗ ਪਏ ਹੈ, ਅਸਲਾ ਰੱਖਣ ਲੱਗ ਰਹੇ ਹੈ, ਇਹ ਤਾਂ ਫਿਰ ਪਾਰਲੀਮੈਂਟ ਨੂੰ ਵੀ ਬਲੋ ਕਰ ਦੇਣਗੇ, ਸੈਂਟਰਲ ਸੈਕਟਰੀਏਟ ਨੂੰ ਵੀ ਬਲੋ ਅਪ ਕਰ ਦੇਣਗੇ। ਜਿਵੇਂ ਪਟੇਲ ਹੋਮ ਮਿਨਿਸਟਰ ਸੀਗੇ ਤੇ ਬੰਬੇ ਦੇ ਵਿੱਚ ਬਲਾਸਟ ਹੋਏ ਸੀਗੇ ਤੇ ਪਟੇਲ ਨੇ ਅਸਤੀਫਾ ਦੇਤਾ ਸੀ ਹੋਮ ਮਿਨਿਸਟਰ ਦਾ, ਤੇ ਇਹ ਤਾਂ ਅਜੇ ਤੱਕ ਅਮਿਤ ਸ਼ਾਹ ਨੇ ਅਸਤੀਫਾ ਨਹੀਂ ਦਿੱਤਾ ਤੇ ਅਸਤੀਫਾ ਅਖਲਾਕੀ ਤੌਰ ਦੇ ਉੱਤੇ ਉਹਨੂੰ ਦੇ ਦੇਣਾ ਚਾਹੀਦਾ ਹੈ।
ਬੀਤੇ ਕੁਝ ਸਮੇਂ ਤੋਂ ਪੰਜਾਬ ਦੇ ਨਾਲ ਬੜੀਆਂ ਹੀ ਕੋਝੀਆਂ ਜਿਹੜੀਆਂ ਸਾਜ਼ਿਸ਼ਾਂ ਨੇ ਉਹ ਚੱਲ ਰਹੀਆਂ ਨੇ। ਪੰਜਾਬ ਨੂੰ ਕਿਤੇ ਨਾ ਕਿਤੇ ਜਿਹੜਾ ਹੈਗਾ ਉਹ ਦੱਬਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਪੰਜਾਬ ਦਾ ਕਿਸਾਨ ਸੜਕਾਂ ਤੇ ਰੁਲਿਆ, ਪੰਜਾਬ ਦਾ ਨੌਜਵਾਨ ਜਿਹੜਾ ਹੈਗਾ ਉਹ ਨਸ਼ੇ ਦੀ ਦਲਦਲ ਦੇ ਵਿੱਚ ਧੱਸਿਆ, ਉਹ ਪੰਜਾਬ ਜੋ ਕਿਸੇ ਵੇਲੇ ਸੋਨੇ ਦੀ ਚਿੜੀ ਅਖਵਾਉਂਦਾ ਸੀਗਾ। ਅੱਜ ਅਸੀਂ ਗੱਲ ਕਰਾਂਗੇ Panjab University ਦੇ ਮਾਮਲੇ ਤੇ, ਜਿੱਥੇ ਜਿਹੜੇ ਸਟੂਡੈਂਟਸ ਨੇ ਉਹ ਆਪਣੀ ਜੀ ਜਾਨ ਦੀ ਬਾਜ਼ੀ ਜਿਹੜਾ ਹੈਗਾ ਲਗਾ ਕੇ ਬੈਠੇ ਹੋਏ ਨੇ ਤਾਂ ਕਿ ਉਹਨਾਂ ਦੇ ਹੱਥੋਂ ਜਿਹੜੀ Panjab University ਹੈ ਉਹ ਖੁੱਸ ਨਾ ਜਾਵੇ। Panjab University ਜਿਸ ਨੂੰ ਕਿ ਸਾਡੇ ਪੁਰਖਿਆਂ ਨੇ ਸਿੰਚਿਆ ਔਰ ਇੱਥੋਂ ਤੱਕ ਪਹੁੰਚੇ, ਭਾਵੇਂ ਉਹ ਪਹਿਲਾਂ ਲਾਹੌਰ ਦੇ ਵਿੱਚ ਸੀ ਤਾਂ ਉੱਥੇ ਵੀ Panjab University ਸੀ, ਅੱਜ ਉਹ ਪੰਜਾਬ ਦੇ ਵਿੱਚ ਹੈ ਤਾਂ ਅੱਜ ਇੱਥੇ ਵੀ Panjab University ਹੀ ਅਖਵਾਉਂਦੀ ਹੈ। ਪਰ ਆਰਐਸਐਸ ਅਤੇ ਬੀਜੇਪੀ ਜਿਹੜਾ ਹੈਗਾ ਉਹ ਪੰਜਾਬ ਤੇ ਅੰਦਰ ਖਾਤੇ ਜਿਹੜਾ ਹੈਗਾ ਸਟੇਟ ਦੀਆਂ ਸਰਕਾਰਾਂ ਦੇ ਨਾਲ ਮਿਲ ਕੇ ਕਬਜ਼ਾ ਕਰਨਾ ਚਾਹੁੰਦੇ ਨੇ। ਅਸੀਂ ਦੇਖਿਆ ਕਿ Panjab University ਦੇ ਵਿੱਚ ਜਿਹੜੇ ਸਟੂਡੈਂਟਸ ਦੇ ਉੱਪਰ ਫੋਰਸ ਲਗਾਈ ਗਈ ਹੈ, ਉਹਦੇ ਵਿੱਚ ਪੰਜਾਬ ਐਂਟੀ ਰਾਇਟ ਪੁਲਿਸ ਵੀ ਜਿਹੜੀ ਹੈਗੀ ਹੈ ਡਿਪਲੋਏ ਕੀਤੀ ਹੋਈ ਸੀ। ਤਾਂ ਉਹ ਕਿਸ ਨੇ ਡਿਪਲੋਏ ਕੀਤੀ? ਉਹ ਇੱਥੋਂ ਦੀ ਸਰਕਾਰ ਨੇ ਕੀਤੀ। ਮਾਨ ਸਾਹਿਬ ਉਸ ਧਰਨੇ ਦੇ ਵਿੱਚ ਇਹਨਾਂ ਨੇ ਸ਼ਮੂਲੀਅਤ ਕੀਤੀ, ਉਹਨਾਂ ਬੱਚਿਆਂ ਦੇ ਕੋਲੇ ਗਏ, ਉਹਨਾਂ ਦੀ ਹੌਸਲਾ ਅਫਜ਼ਾਈ ਕੀਤੀ ਤੇ ਨਾਲ ਖੜੇ ਰਹਿਣ ਦਾ ਉਹਨਾਂ ਦੇ ਇਹਨਾਂ ਨੇ ਵੀ ਜਿਹੜਾ ਹੈਗਾ ਵਿਸ਼ਵਾਸ ਜਤਾਇਆ। ਸਾਡੇ ਨਾਲ ਗੱਲਬਾਤ ਕਰਨ ਦੇ ਲਈ ਮੌਜੂਦ ਨੇ, ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਸਰ, ਕੀ ਹਾਲ ਹੈ ਤੁਹਾਡਾ?
ਸਤਿ ਸ਼੍ਰੀ ਅਕਾਲ ਮੈਡਮ।
ਜੀ ਸਰ, Panjab University ਤੁਸੀਂ ਤਾਂ ਬਹੁਤ ਪੁਰਾਣਾ ਤਾਲੁਕਾਤ ਹੈ, ਕਿਉਂਕਿ ਤੁਹਾਡੇ ਆਪ ਦੇ ਪੁਰਖੇ ਜਿਹੜੇ ਹੈਗੇ ਉਹ ਇਸ ਯੂਨੀਵਰਸਿਟੀ ਤੋਂ ਪੜ੍ਹੇ, ਤੁਹਾਡੇ ਪਿਤਾ ਜੀ, ਔਰ ਫਿਰ ਉਹ ਲਾਹੌਰ ਦੇ ਵਿੱਚ ਜਿਹੜੀ ਅਸੈਂਬਲੀ ਸੀ ਉਹਦੇ ਵਿੱਚ ਉਹਨਾਂ ਨੇ ਨੁਮਾਇੰਦਗੀ ਵੀ ਕੀਤੀ ਆਪਣੇ ਇਲਾਕੇ ਦੀ।
ਹਾਂਜੀ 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 ਹਾਂ,
ਪਰ ਅੱਜ ਜੇ Panjab University ਹੱਥਾਂ ਦੇ ਵਿੱਚੋਂ ਜੇ ਖੁੱਸ ਜਾਂਦੀ ਹੈ ਤਾਂ ਇਹਦਾ ਕਿੰਨਾ ਕੁ ਜਿਹੜਾ ਨੁਕਸਾਨ ਹੈ ਉਹ ਪੰਜਾਬ ਨੂੰ ਹੁੰਦਾ ਦਿਖਾਈ ਦੇ ਰਿਹਾ?
ਬਹੁਤ ਜ਼ਿਆਦਾ ਨੁਕਸਾਨ ਹੋਊਗਾ ਜੀ। ਅਤੇ ਸੈਂਟਰ ਹੌਲੀ ਹੌਲੀ ਪੰਜਾਬ ਨੂੰ ਖਤਮ ਕਰਨਾ ਚਾਹੁੰਦਾ, ਜਿਵੇਂ Kashmir ਨੂੰ ਖਤਮ ਕਰ ਦਿੱਤਾ, ਉਸ ਨੂੰ ਹੁਣ ਯੂਨੀਅਨ ਟੈਰੀਟਰੀ ਬਣਾ ਤਾ, ਉਹਨਾਂ ਦੀ ਖੁਦ ਮੁਖਤਿਆਰੀ ਖਤਮ ਕਰ ਦਿੱਤੀ ਹੈ। ਇਸੇ ਤਰ੍ਹਾਂ ਇਹ ਪੰਜਾਬ ਨੂੰ ਕਰਨਾ ਚਾਹੁੰਦਾ, ਜਿਵੇਂ 1966 ਦੇ ਵਿੱਚ ਇੰਦਰਾ ਗਾਂਧੀ ਨੇ ਕਮਿਸ਼ਨ ਬਣਾ ਕੇ ਪੰਜਾਬੀ ਬੋਲਦੇ ਇਲਾਕੇ ਹਰਿਆਣੇ, ਹਿਮਾਚਲ, ਰਾਜਸਥਾਨ ਤੋਂ ਖੋਹ ਲਏ, ਹੈੱਡਵਰਕਸ ਸਾਡੇ ਖੋਹ ਲਏ ਅਤੇ ਸਾਨੂੰ ਕੋਈ ਰਾਹਤ ਨਹੀਂ ਮਿਲੀ ਅਤੇ Panjab University ਵੀ ਚੰਡੀਗੜ੍ਹ ਯੂਨੀਅਨ ਟੈਰੀਟਰੀ ਦੇ ਵਿੱਚ ਦੇ ਦਿੱਤੀ, ਜਿਹਦੇ ਕਰਕੇ ਕਿ ਇਹ ਸਾਡੇ ਕੋਲੇ ਕੁਛ ਹੈ ਨਹੀਂ ਹੈ। ਹੁਣ Panjab University ਚੰਡੀਗੜ੍ਹ ਤਾਂ ਬਣੀ ਸੀ ਕਿਉਂ ਕਰਕੇ ਲਾਹੌਰ ਦੀ ਜਿਹੜੀ Panjab University ਸੀ ਉਹ ਪਾਰਟੀਸ਼ਨ ਕਰਕੇ ਸਾਥੋਂ ਖੁੱਸ ਗਈ ਸੀ।
ਜੀ ਜੀ।
ਫਿਰ ਉਸ ਵੇਲੇ ਦੇ ਸਿਆਸਤਦਾਨਾਂ ਨੇ ਸਮਝਿਆ ਕਿ ਲਾਹੌਰ ਦੀ ਜਿਹੜੀ Panjab University ਹੈ ਉਸ ਨੂੰ ਚੰਡੀਗੜ੍ਹ ਦੇ ਵਿੱਚ ਸਥਾਪਿਤ ਕੀਤਾ ਜਾਵੇ। ਸੋ ਇਹ ਸਾਡੀ ਬੜੀ ਪੁਰਾਣੀ ਇੰਸਟੀਚਿਊਟ ਹੈ, ਪਰ ਇਹ BJP ਅਤੇ RSS ਇਸ ਨੂੰ ਆਪਣੇ ਹੱਥ ਦੇ ਵਿੱਚ ਲੈਣਾ ਚਾਹੁੰਦੀ ਹੈ ਅਤੇ ਇਸ ਦੇ ਵਿੱਚ ਹਿੰਦੂਤਵਾ ਦਾ ਕਲਚਰ ਪੈਦਾ ਕਰਨਾ ਚਾਹੁੰਦੀ ਹੈ। ਜਿਵੇਂ ਹੁਣ ਕਹਿੰਦੇ ਹੈ ਕਿ ਅਸੀਂ ਸਾਰਾ ਦੇਸ਼ ਦੇ ਵਿੱਚ ਉਹ ਇੱਕ ਗੀਤ ਲਾ ਦੇਣਾ ਹੈਗਾ ਵੰਦੇ ਮਾਤਰਮ। ਹੁਣ ਜਿਹੜੇ ਸਿੱਖ ਹੈ ਉਹ ਮਾਤਾ ਨੂੰ ਤਾਂ ਪੂਜਦੇ ਨਹੀਂ, ਉਹ ਤਾਂ ਇੱਕ ਰੱਬ ਨੂੰ ਪੂਜਦੇ ਹੈ। ਅਤੇ ਜਦੋਂ ਸਾਡਾ ਨੈਸ਼ਨਲ Song ਹੈ ਦੇਹ ਸ਼ਿਵਾ ਪਰ ਮੋਹੇ ਹੈ, ਤਾਂ ਫਿਰ ਉਸ ਨੂੰ ਕਿਉਂ ਨਹੀਂ ਲਾਇਆ ਜਾਂਦਾ? ਜੇ ਇੱਕ ਪਾਸੇ ਜਨਮ ਗਣ ਮਨ ਲਾਤਾ ਹਿੰਦੂਆਂ ਦਾ, ਜਨ ਗਣ ਮਨ ਮੈਨੂੰ ਕਹਿਣਾ ਨਹੀਂ ਜੀ ਆਉਂਦਾ,
ਜਨ ਗਣ ਮਨ, ਹਾਂਜੀ ਹਾਂਜੀ।
ਤੇ ਦੂਜੇ ਪਾਸੇ ਦੇਹ ਸ਼ਿਵਾ ਪਰ ਮੋਹੇ ਲਾਉਣ, ਫਿਰ ਤਾਂ ਥੋੜ੍ਹੀ ਬਹੁਤੀ ਸੈਕੂਲਰਿਜ਼ਮ ਇੱਥੇ ਨਜ਼ਰ ਆਊਗੀ, ਪਰ ਸਾਰੀ ਚੀਜ਼ ਨੂੰ ਹਿੰਦੂਤਵਾ ਬਣਾ ਦੇਣਾ ਇਹ ਤਾਂ ਬਹੁਤ ਗਲਤ ਗੱਲ ਹੈ ਜੀ।
ਜੀ ਜੀ। Panjab University ਨੇ ਬਹੁਤ ਵੱਡੇ ਵੱਡੇ ਸਕਾਲਰਸ ਜਿਹੜੇ ਹੈਗੇ ਹੈ ਪਾਸਟ ਦੇ ਵਿੱਚ ਦਿੱਤੇ ਹੈ। ਸਾਡੇ ਐਕਸ PM Manmohan Singh ji, ਉਹ ਇੱਥੇ ਪੜ੍ਹੇ ਵੀ ਔਰ ਇੱਥੇ ਉਹ ਪ੍ਰੋਫੈਸਰ ਵੀ ਰਹੇ। ਇਸ ਤੋਂ ਇਲਾਵਾ ਵੀ ਬਹੁਤ ਸਾਰੀਆਂ ਅੱਜ ਵੀ ਡਿਗਨੇਟਰੀਜ਼ ਬਹੁਤ ਨੇ ਜੋ Panjab University ਦੇ ਵਿੱਚ ਪੜ੍ਹੇ ਨੇ। ਜਿਸ ਤਰ੍ਹਾਂ ਮੈਂ ਕਿਹਾ ਮਾਨ ਸਾਹਿਬ ਕਿ ਜਿਹੜਾ ਨੌਜਵਾਨ ਹੈ ਉਹ ਤਾਂ ਨਸ਼ਿਆਂ ਦੇ ਵਿੱਚ ਧੱਸਦਾ, ਕਿਸਾਨ ਜਿਹੜਾ ਸੜਕਾਂ 'ਤੇ ਰੋਲਤਾ, ਜਿਹੜੇ ਮਤਲਬ ਇੰਟੈਲੈਕਚੁਅਲ ਬੱਚੇ ਹੈਗੇ ਜੋ ਸਾਡੇ ਸਟੇਟ ਦੇ ਲਈ ਕੁਝ ਕਰਨਾ ਚਾਹੁੰਦੇ ਨੇ ਉਸ ਯੂਨੀਵਰਸਿਟੀ ਦੇ ਵਿੱਚ ਪੜ੍ਹ ਕੇ, ਤੇ ਉਹਨਾਂ ਦੇ ਨਾਲ ਮਤਲਬ ਹੁਣ ਕਿਉਂ ਵਧੀਕੀ ਜਿਹੜੀ ਹੈਗੀ ਹੈ ਗੌਰਮੈਂਟ ਕਰ ਰਹੀਆਂ ਨੇ? ਤੁਹਾਨੂੰ ਲੱਗਦਾ ਹੈ ਕਿਉਂਕਿ ਜਿਹੜੇ ਇੱਥੋਂ ਦੇ ਮੰਤਰੀ ਨੇ ਪੰਜਾਬ ਦੇ, ਆਮ ਆਦਮੀ ਪਾਰਟੀ ਸਰਕਾਰ ਦੇ, ਉਹ ਉੱਥੇ ਆ ਕੇ ਚਾਹੇ ਬਿਆਨ ਤਾਂ ਦਿੰਦੇ, ਤੁਸੀਂ ਦੇਖਿਆ ਹੋਣਾ ਕਿ ਜਿਹੜੀ ਸਾਰਾ ਲੜਕੀ ਹੈ ਲਲਕਾਰ ਵਾਲੀ, ਉਹਨੇ ਕਿਸ ਤਰ੍ਹਾਂ ਉਹਨਾਂ ਨੂੰ ਘੇਰਿਆ ਆਮ ਆਦਮੀ ਪਾਰਟੀ ਦੇ ਜਿਹੜੇ ਨੁਮਾਇੰਦੇ ਹੈਗੇ, ਤੇ ਉਹਨਾਂ ਨੂੰ ਕੋਈ ਜਵਾਬ ਨਹੀਂ ਆਇਆ, ਬਲਕਿ ਉਹ ਕੁੜੀ ਦੇ ਸਿਰ 'ਤੇ ਹੱਥ ਰੱਖਣ ਲੱਗ ਗਏ ਵੀ ਕਿਤੇ ਚੁੱਪ ਕਰ ਜੇ। ਸੋ ਤੁਹਾਨੂੰ ਲੱਗਦਾ ਕਿ ਜਿਹੜੇ ਇੱਥੋਂ ਦੇ ਲੀਡਰਸ ਹੈ ਕਿਤੇ ਉਹ ਨਾਲ ਉਹ ਬੱਚਿਆਂ ਦੇ ਖੜ੍ਹੇ ਆ, ਸਟੂਡੈਂਟਸ ਦੇ ਨਾਲ ਖੜ੍ਹੇ? ਕਿਉਂਕਿ ਆ ਤਾਂ ਉਹ ਡੇਲੀ ਬੇਸਿਸ 'ਤੇ ਹੀ ਰਹੇ ਨੇ। ਈਵਨ ਮੀਤ ਹੇਅਰ ਵੀ ਉੱਥੋਂ ਜਿਹੜੇ MP ਹੈਗੇ ਸੰਗਰੂਰ ਤੋਂ, ਉਹ ਵੀ ਉੱਥੇ ਰੀਸੈਂਟਲੀ ਬੱਚਿਆਂ ਦੇ ਕੋਲੇ ਆਏ ਨੇ। Do you think ਕਿ ਉਹ ਦਿਲੋਂ ਵੀ ਨਾਲ ਖੜ੍ਹੇ ਨੇ ਬੱਚਿਆਂ ਦੇ?
ਨਹੀਂ, ਕਿਉਂ ਕਰਕੇ ਇਹ ਸੈਂਟਰ ਦੀ ਪਾਰਟੀ ਹੈ, ਹਿੰਦੂਤਵਾ ਦੀ ਪਾਰਟੀ ਹੈ, ਅਤੇ ਹਿੰਦੂਤਵਾ ਦੀ ਪਾਰਟੀ ਇੱਥੇ ਪੰਜਾਬ ਦੇ ਵਿੱਚ ਇਨਸਾਫ ਨਹੀਂ ਕਰ ਸਕਦੀ ਹੈਗੀ। ਇਹ ਤਾਂ ਪੰਜਾਬ ਦੀ ਪਾਰਟੀ ਸਿਰਫ ਨਿਰੋਲ ਅਕਾਲੀ ਦਲ ਕਰ ਸਕਦਾ ਹੈ। ਹੁਣ ਜਿਹੜੇ ਸਾਡੇ ਉੱਤੇ ਜ਼ੁਲਮ ਕਰ ਰਹੇ ਹੈ, ਸਾਡੀ ਜਮਹੂਰੀਅਤ ਵੀ ਹਿੰਦੂਤਵਾ ਨੇ, ਮੋਦੀ ਨੇ ਖਤਮ ਕਰਤੀ ਹੈ।
ਹੂੰ
14 ਸਾਲ ਤੋਂ ਸਾਡੇ SGPC ਦੇ ਇਲੈਕਸ਼ਨਸ ਨਹੀਂ ਕਰਾ ਰਹੇ।
ਹੂੰ
ਸਾਡੀ ਜਿਹੜੀ ਸਿੱਖਾਂ ਦੀ ਪਾਰਲੀਮੈਂਟ ਹੈ, it has become a lame duck parliament.
ਹੂੰ। ਤੇ ਜਿਹੜੀਆਂ ਇਲੈਕਸ਼ਨਾਂ ਹੁੰਦੀਆਂ ਨੇ SGPC ਦੀਆਂ, ਉਹਨਾਂ ਬਾਰੇ ਕੀ ਕਹੋਗੇ?
ਉਹ ਤਾਂ ਜੀ 14 ਸਾਲ ਤੋਂ ਹੋਏ ਹੀ ਨਹੀਂ। ਇਹ ਤਾਂ ਮਹੰਤਾਂ ਦੇ ਕਬਜ਼ੇ ਦੇ ਵਿੱਚ ਸਾਡੀ SGPC ਹੈ।
ਹੂੰ ਹੂੰ।
ਹੁਣ ਫਰਕ ਇਹ ਹੈ ਕਿ ਗੁਰੂ ਗੋਬਿੰਦ ਸਿੰਘ ਵੇਲੇ
ਜਿਹੜੇ ਪ੍ਰੈਜ਼ੀਡੈਂਟ ਲਾਉਂਦੇ ਨੇ, ਮੰਨ ਲਓ ਉਹ ਧਾਮੀ ਸਾਹਿਬ ਪ੍ਰੈਜ਼ੀਡੈਂਟ ਨੇ, ਤਾਂ ਉਹ ਫਿਰ ਜਿਵੇਂ ਪ੍ਰੈਜ਼ੀਡੈਂਟ ਥਾਪਿਆ ਜਾਂਦਾ, ਫਿਰ ਉਹ ਕਿਵੇਂ ਥਾਪਿਆ ਜਾਂਦਾ ਹੈ?
ਉਹ ਜੀ
ਉਹ ਉੱਤੋਂ ਹੀ ਉਹ ਹੁਕਮ ਆਉਂਦਾ ਫੇਰ ਲਗਾ ਜਾਂਦਾ।
ਮੇਰੇ ਪੁਰਾਣੀ SGPC ਚੱਲੀ ਆਉਂਦੀ ਹੈ ਜੀ, ਉਹਨਾਂ ਦੇ ਮੈਂਬਰ ਬੁੱਢੇ ਖੁੱਡੇ ਇਹ ਕਰ ਦਿੰਦੇ ਹੈਗੇ ਆ, ਪਰ ਕੋਈ ਫਰੈਸ਼ ਬਲੱਡ ਹੈ ਨਹੀਂ, ਕੋਈ ਜਮਹੂਰੀਅਤ ਨਹੀਂ, ਕੋਈ ਸਾਡੇ ਇਲੈਕਸ਼ਨਸ ਨਹੀਂ ਹੋ ਰਹੇ।
ਹੂੰ ਹੂੰ। ਨਹੀਂ, ਤੁਹਾਨੂੰ ਲੱਗਦਾ ਕਿ ਉੱਪਰੋਂ ਹੁਕਮ ਆਉਂਦਾ ਜੋ ਸੈਂਟਰ ਤੋਂ, ਉਹੀ ਹੁੰਦਾ ਉੱਥੇ SGPC 'ਚ ਵੀ?
ਹਾਂ, ਨੈਚੁਰਲੀ ਉੱਥੇ ਹੀ ਹੁੰਦਾ ਜੀ ਸਾਰਾ।
SGPC ਦੇ ਮੈਂਬਰ ਵੀ ਮਤਲਬ ਉਹਨਾਂ ਦੇ ਗੁਲਾਮ ਨੇ?
ਅਤੇ ਫਿਰ ਜੇ ਗੁਲਾਮ ਨਹੀਂ ਹੈ ਤਾਂ ਫਿਰ ਇਹ ਇਲੈਕਸ਼ਨ ਕਿਉਂ ਨਹੀਂ ਕਰਾਉਂਦੇ? ਕੋਈ SGPC ਦਾ ਪ੍ਰਧਾਨ, MP ਨਹੀਂ ਕਹਿੰਦਾ ਕਿ ਸਾਡੇ ਇਲੈਕਸ਼ਨ ਕਰਾਓ, ਸਾਨੂੰ ਨਵੇਂ ਦੁੱਧ ਕਰੋ, ਕਿ ਅਸੀਂ ਇਹ 14 ਸਾਲ ਤੋਂ ਸਾਡੇ ਇਲੈਕਸ਼ਨ ਨਹੀਂ ਹੋਏ।
ਹੂੰ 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 ਹੂੰ।
ਤੁਹਾਡੀ ਜਿਹੜੀ ਪਾਰਟੀ ਆ, ਉਹ ਸ਼ਹੀਦੀ ਦਿਹਾੜਾ ਜਿਹੜਾ ਹੈ ਗੁਰੂ ਤੇਗ ਬਹਾਦਰ ਜੀ ਦਾ 23 ਤਰੀਕ ਨੂੰ ਮਨਾ ਰਹੇ ਨੇ, ਪਰ ਸਰਕਾਰ ਵੀ ਮਨਾ ਰਹੀ ਹੈ, ਤੁਸੀਂ ਲਹਿਦਾ ਮਨਾ ਰਹੇ ਹੋ। ਗੁਰੂ ਸਾਹਿਬ ਤਾਂ ਮਤਲਬ ਸਭ ਦੇ ਹਨਾ ਇੱਕ ਨੇ, ਤਾਂ ਤੁਸੀਂ ਕਿਉਂ ਮਤਲਬ ਉਸ ਚੀਜ਼ ਨੂੰ ਲਹਿਦਾ?
ਮੈਡਮ, ਸਮਝਣ ਦੀ ਕੋਸ਼ਿਸ਼ ਕਰੋ, ਜਿਹੜੀ ਸਰਕਾਰ ਮਨਾ ਰਹੀ ਹੈ ਨਾ, ਇਹ ਤਾਂ ਫਰਜ਼ੀ ਮਨਾ ਰਹੀ ਹੈ, ਕਿਉਂ ਕਰਕੇ ਗੁਰੂ ਤੇਗ ਬਹਾਦਰ ਸਾਹਿਬ ਉਹ ਆਪ ਤਾਂ ਜਨੇਊ ਪਹਿਨਦੇ ਨਹੀਂ ਸੀਗੇ, ਪਰ ਉਹਨਾਂ ਨੇ ਸੀਸ ਦੇਤਾ ਕਿ ਔਰੰਗਜ਼ੇਬ 1.25 ਮਣ ਜਨੇਊ ਤੋਲ ਕੇ ਫਿਰ ਆਪਣਾ ਪ੍ਰਸ਼ਾਦਾ ਛਕਦਾ ਹੈ। ਤੇ ਇੰਨਾ ਜ਼ੁਲਮ ਉਹ ਨਹੀਂ ਦੇਖ ਸਕੇ ਹਿੰਦੂਆਂ ਦੇ ਉੱਤੇ ਤੇ ਉਹਨਾਂ ਨੇ ਆਪਣਾ ਸੀਸ ਦੇਤਾ। ਪਰ ਅੱਜ ਉਹੀ ਔਰੰਗਜ਼ੇਬ ਦਾ ਪਰਛਾਵਾਂ ਮੋਦੀ ਦੇ ਉੱਤੇ, ਅਮਿਤ ਸ਼ਾਹ ਤੇ BJP ਤੇ RSS ਦੇ ਵਿੱਚ ਆ ਗਿਆ ਹੈ, ਜਿਹੜੇ ਸਿੱਖਾਂ ਦੇ ਉੱਤੇ ਜ਼ਬਰ ਕਰ ਰਹੇ ਹੈ। ਹੁਣ ਦੇਖੋ, ਕੈਨੇਡਾ ਦੇ ਵਿੱਚ ਤਿੰਨ ਸਿੱਖ ਅਸੈਸੀਨੇਟ ਕਰਾਤੇ ਮੋਦੀ ਨੇ, ਉਹਦੀ ਜੁੰਡਲੀ ਨੇ। ਉਹਦੇ ਵਿੱਚ ਡੋਇਲ ਵੀ ਹੈ, ਰਾਜਨਾਥ ਸਿੰਘ ਵੀ ਹੈ, ਅਮਿਤ ਸ਼ਾਹ ਵੀ ਹੈ, ਜੈ ਸ਼ੰਕਰ ਵੀ ਹੈਗਾ, ਰੌ ਦੇ ਮੁਖੀ ਵੀ ਹੈਗੇ ਹੈ। ਤੇ ਬਰਤਾਨੀਆ ਦੇ ਵਿੱਚ ਇੱਕ ਅਵਤਾਰ ਸਿੰਘ ਖੰਡੇ ਨੂੰ ਜ਼ਹਿਰ ਦੇ ਕੇ ਮਰਵਾਤਾ, ਪਾਕਿਸਤਾਨ ਦੇ ਵਿੱਚ ਦੋ ਸਿੱਖ ਮਰਵਾਤੇ। ਤੇ ਹੈਰਾਨੀ ਦੀ ਗੱਲ ਹੈ ਕਿ ਅਮਰੀਕਾ ਦੇ ਵਿੱਚ ਵੀ ਪੰਨੂ ਨੂੰ ਮਰਵਾ ਦੇਣਾ ਸੀ, ਪਰ ਤੁਹਾਡੀ ਜਾਂ ਸਾਡੀ ਇੰਟੈਲੀਜੈਂਸ ਏਜੰਸੀ ਏਡੀ ਬੁੱਧੂ ਹੈ ਕਿ ਜਦੋਂ ਪੰਨੂ ਨੂੰ ਮਰਵਾਉਣਾ ਸੀਗਾ, ਉਹ ਗੈਂਗਸਟਰ ਲੱਭ ਰਹੇ ਸੀਗੇ ਕਿ ਗੈਂਗਸਟਰਾਂ ਨੂੰ ਪੈਸੇ ਦੇ ਕੇ ਤੇ ਪੰਨੂ ਨੂੰ ਮਰਵਾ ਦਈਏ। ਪਰ ਰੌ ਦੇ ਬੰਦਿਆਂ ਨੇ ਜਿਹੜੇ ਅਮਰੀਕਾ ਦੀ ਇੰਟੈਲੀਜੈਂਸ ਸੀਗੀ, ਉਹਨਾਂ ਨੂੰ ਲੱਭ ਕੇ ਪੈਸੇ ਦੇਤੇ ਕਿ ਤੁਸੀਂ ਪੰਨੂ ਨੂੰ ਮਾਰ ਦਿਓ। ਹੁਣ ਜਦੋਂ ਇਹੋ ਜਿਹੀ ਨਲਾਇਕ ਤੁਹਾਡੀ ਰੌ ਦੀ ਏਜੰਸੀ ਹੋਵੇ ਤੇ ਮੋਦੀ ਵੀ ਹੋਵੇ ਕਿ ਜਿਹਨੂੰ ਮਰਵਾਉਣਾ ਹੈ, ਉਹ ਤੁਸੀਂ ਮਰਵਾ ਰਹੇ ਹੋ ਸਰਕਾਰ ਦੇ ਬੰਦਿਆਂ ਤੋਂ। ਹੁਣ ਇਹ ਤੋਂ ਜ਼ਿਆਦਾ ਬੇਵਕੂਫੀ ਤਾਂ ਨਹੀਂ ਹੋ ਸਕਦੀ ਨਾ। ਤੇ ਉਹ ਵਿਚਾਰਾ ਬਚ ਗਿਆ ਤੇ ਉਹਦੇ ਤੇ ਕੇਸ ਹੋ ਗਏ ਹੈ। ਹੁਣ ਇਹ ਸਾਰੇ ਫੜੇ ਜਾਣਗੇ ਕੈਨੇਡਾ ਦੇ ਵਿੱਚ ਵੀ ਤੇ ਇੱਥੇ ਵੀ। ਪਰ ਜਿਹੜੀ ਮਿਸ ਆਨੰਦ ਫੋਰਨ ਮਿਨਿਸਟਰ ਕੈਨੇਡਾ ਦੀ ਆਈ ਹੈ, ਉਸ ਨੇ ਕਹਿਤਾ ਕਿ ਅਸੀਂ ਬਹੁਤ ਨਿੱਘੀ ਦੋਸਤੀ ਇੰਡੀਆ ਦੇ ਨਾਲ ਚਾਹੁੰਦੇ ਹਾਂ। ਇਹਦੇ ਨਾਲ ਜਿਹੜੇ ਇੰਡੀਆ ਨੇ ਕੈਨੇਡਾ ਦੇ ਵਿੱਚ ਸਿੱਖ ਕਤਲ ਕਰਤੇ ਆ ਤਿੰਨ, ਉਹਨਾਂ ਦਾ ਕੀ ਬਣੂਗਾ?
ਉਹ ਤਾਂ ਰੌਲਾ ਪੈ ਜੂਗਾ, ਜੋ ਕਰਕੇ ਉੱਥੇ ਸਿੱਖ ਤੇ ਜਿਹੜੇ ਲਿਬਰਲਸ ਨੇ ਉਹ ਕਹਿਣਗੇ ਕਿ ਤੂੰ ਦੋਸਤੀ ਕਾਹਦੀ ਕਰਕੇ ਆਈ ਹੈ, ਜਦੋਂ ਇੰਡੀਆ ਨੇ ਤਾਂ ਸਾਡੇ ਮੁਲਕ ਦੇ ਵਿੱਚ ਕੈਨੇਡੀਅਨ ਸਿਟੀਜ਼ਨਸ ਨੂੰ ਮਰਵਾਤਾ। ਸੋ ਇਹ ਸਾਰੀ ਚੀਜ਼ ਸੋਚਣੀ ਪੈਣੀ ਹੈ ਆਪਾਂ ਨੂੰ।
ਤੁਸੀਂ ਇੰਟੈਲੀਜੈਂਸ ਦੀ ਗੱਲ ਕੀਤੀ ਮਾਨ ਸਾਹਿਬ, ਪਿੱਛੇ ਜਿਹੇ ਜੋ ਦਿੱਲੀ ਦੇ ਵਿੱਚ ਬਲਾਸਟ ਹੋਇਆ ਹੈਗਾ ਔਰ ਉਸ ਦਾ ਜਿਹੜਾ ਆਰੋਪ ਹੈ ਕੁਝ ਮੁਸਲਿਮ ਡਾਕਟਰਸ ਦੇ ਉੱਪਰ ਥੋਪਿਆ ਗਿਆ ਹੈ, ਤੁਸੀਂ ਕਿਸ ਤਰ੍ਹਾਂ ਦੇਖਦੇ ਹੋ ਕਿ ਇੱਥੇ ਵੀ ਇੰਟੈਲੀਜੈਂਸ ਜਿਹੜੀ ਹੈ ਫੇਲ ਹੁੰਦੀ ਨਜ਼ਰ ਆਉਂਦੀ ਹੈ? ਜੇ ਅੱਜ ਉਹ ਨੈਸ਼ਨਲ ਮੀਡੀਆ 'ਤੇ ਜਾਂ ਹੋਰ ਅਸੀਂ ਦੇਖ ਰਹੇ ਹਾਂ ਕਿ ਟੀਵੀ ਚੈਨਲਸ 'ਤੇ ਆ ਰਿਹਾ ਕਿ ਇਹਨਾਂ ਦੇ ਤਾਂ ਆਹ ਅੱਗੇ ਕਨਸਪੀਰੇਸੀ ਸੀ, ਇਹਨਾਂ ਨੇ ਇਸ ਤਰ੍ਹਾਂ ਨੁਕਸਾਨ ਕਰਨਾ ਸੀ, ਇਹਨਾਂ ਨੇ ਅਯੋਧਿਆ 'ਤੇ ਅਟੈਕ ਕਰਨਾ ਸੀਗਾ, ਪਰ ਪਹਿਲਾਂ ਹੀ ਕਿਉਂ ਨਹੀਂ ਇੰਟੈਲੀਜੈਂਸ ਨੇ? ਕਿਉਂਕਿ ਇੰਡੀਆ ਦੀ ਜਿਹੜੀ ਡੀਪ ਸਟੇਟ ਆ ਉਸ ਨੂੰ ਬਹੁਤ ਸਟਰੋਂਗ ਮੰਨਿਆ ਜਾਂਦਾ, ਪੂਰਾ ਵਰਲਡ ਹੀ ਮੰਨਦਾ ਹੈ ਇੰਡੀਆ ਦੀ ਡੀਪ ਸਟੇਟ ਨੂੰ।
ਨਹੀਂ ਹੈ ਜੀ।
ਪਰ ਜਿਹੜਾ ਇਹ ਬਲਾਸਟ ਹੋਇਆ ਦਿੱਲੀ ਦੇ ਲਾਲ ਕਿਲੇ ਦੇ ਨਜ਼ਦੀਕ, ਤਾਂ ਇਹਦੇ ਬਾਰੇ ਕਿਉਂ ਨਹੀਂ ਸੈਂਟਰ ਨੂੰ ਹੀ ਨਹੀਂ ਪਤਾ ਲੱਗਿਆ? ਉਹਨਾਂ ਦੇ ਬਿਲਕੁਲ ਜੂਹ ਦੇ ਵਿੱਚ ਹੀ ਐਡਾ ਵੱਡਾ ਕੰਮ ਹੋ ਗਿਆ।
ਨਹੀਂ, ਜਿਹੜਾ ਇਹ ਪਹਿਲਗਾਮ 'ਚ ਹੋਇਆ ਉਹਦਾ ਵੀ ਨਹੀਂ ਸੀ ਪਤਾ ਲੱਗਿਆ, ਹੈ ਨਾ?
ਉਹਦਾ ਵੀ ਨਹੀਂ ਪਤਾ ਲੱਗਿਆ। ਹਾਂ, another failure, back to back two failure.
ਹੈ ਨਾ? ਤੇ ਪੁਲਵਾਮਾ 'ਚ ਹੋਇਆ ਸੀਗਾ, ਉਹਦਾ ਵੀ ਨਹੀਂ ਪਤਾ ਲੱਗਿਆ। ਇਹਨਾਂ ਨੂੰ ਪਤਾ ਹੀ ਨਹੀਂ ਲੱਗਦਾ ਹੈਗਾ ਕਿ ਕਦੋਂ ਇਹ ਚੀਜ਼ ਹੋਣੀ ਹੈ। ਪਰ ਹੁਣ ਫਰਕ ਇਹ ਹੈ ਕਿ ਵਾਈਟ ਕਾਲਰ ਵਾਲੇ ਇਸ ਬਲਾਸਟਿੰਗ ਦੇ ਵਿੱਚ ਸ਼ਾਮਲ ਹੋ ਗਏ ਹੈ, ਜਿਹੜੀ ਕਿ ਬਹੁਤ ਡੇਂਜਰਸ ਚੀਜ਼ ਹੈ। ਪਹਿਲਾਂ ਤਾਂ ਇਹ ਮੁੰਡੇ ਸੜਕਾਂ ਤੋਂ ਫੜ ਕੇ ਉਹਨਾਂ ਨੂੰ ਬੰਬ ਫੜਾ ਦਿੰਦੇ ਸੀਗੇ, ਉਹ ਜਾ ਕੇ ਰੱਖ ਦਿੰਦੇ ਸੀਗੇ। ਪਰ ਹੁਣ ਜਦੋਂ ਡਾਕਟਰਸ ਬੰਬ ਬਣਾਉਣ ਲੱਗ ਪਏ ਹੈ, ਅਸਲਾ ਰੱਖਣ ਲੱਗ ਰਹੇ ਹੈ, ਇਹ ਤਾਂ ਫਿਰ ਪਾਰਲੀਮੈਂਟ ਨੂੰ ਵੀ ਬਲੋ ਕਰ ਦੇਣਗੇ, ਸੈਂਟਰਲ ਸੈਕਟਰੀਏਟ ਨੂੰ ਵੀ ਬਲੋ ਅਪ ਕਰ ਦੇਣਗੇ, ਸਾਰੇ ਪਾਸੇ ਬਲੋ ਅਪ ਕਰ ਦੇਣਗੇ। ਪਰ ਜਿਹੜਾ ਅਮਿਤ ਸ਼ਾਹ ਹੈ ਤੇ ਮੋਦੀ ਹੈ, ਇਹਨਾਂ ਨੇ ਸਿੱਖਾਂ ਤੇ ਮੁਸਲਮਾਨਾਂ ਨਾਲ ਬਹੁਤ ਜ਼ਿਆਦਾ ਦੂਰੀ ਪਾ ਲਈ ਹੈਗੀ ਹੈ ਔਰ ਜਿਹੜੀ ਦੂਰੀ ਹੈ ਇਹ ਇੰਡੀਆ ਦੀ ਸਰਵਾਈਵਲ ਦੇ ਲਈ ਨਹੀਂ ਠੀਕ ਹੈਗੀ। ਔਰ ਜਿਹੜੇ ਡਾਕਟਰਾਂ ਨੇ ਹੁਣ ਇਸ ਤਰ੍ਹਾਂ ਦੇ ਕੰਮ ਸ਼ੁਰੂ ਕਰਤੇ ਹੈ, ਇਹ ਤਾਂ ਇਹ ਹੁਣ ਰੱਬ ਹੀ ਦੱਸ ਸਕਦਾ ਕਿ ਹੁਣ ਅਗਾਂਹ ਨੂੰ ਕਿਵੇਂ ਚੱਲੂਗਾ। ਤੇ ਅਮਿਤ ਸ਼ਾਹ ਜੀ, ਜਿਵੇਂ ਪਟੇਲ ਹੋਮ ਮਿਨਿਸਟਰ ਸੀਗੇ ਤੇ ਬੰਬੇ ਦੇ ਵਿੱਚ ਬਲਾਸਟ ਹੋਏ ਸੀਗੇ ਤੇ ਪਟੇਲ ਨੇ ਅਸਤੀਫਾ ਦੇਤਾ ਸੀ ਹੋਮ ਮਿਨਿਸਟਰ ਦਾ, ਤੇ ਇਹ ਤਾਂ ਅਜੇ ਤੱਕ ਅਮਿਤ ਸ਼ਾਹ ਨੇ ਅਸਤੀਫਾ ਨਹੀਂ ਦਿੱਤਾ, ਤੇ ਅਸਤੀਫਾ ਅਖਲਾਕੀ ਤੌਰ ਦੇ ਉੱਤੇ ਉਹਨੂੰ ਦੇ ਦੇਣਾ ਚਾਹੀਦਾ ਹੈ।
ਤੁਹਾਨੂੰ ਲੱਗਦਾ ਕਿ ਇਹਦਾ ਜਿਹੜਾ ਜਿੰਮਾ ਹੈ ਉਹ ਸਰਕਾਰ ਤੇ ਇਸ ਚੀਜ਼ ਦਾ ਪਰਚਾ ਹੋਣਾ ਚਾਹੀਦਾ ਹੈ?
ਹਾਂਜੀ।
ਸਰਕਾਰ ਤੇ ਇਸ ਚੀਜ਼ ਦਾ ਐਕਸ਼ਨ ਹੋਣਾ ਚਾਹੀਦਾ?
ਨਾ ਇਹਦੀ
ਉਹਨਾਂ ਦੇ ਨੱਕ ਹੇਠਾਂ ਬਿਲਕੁਲ ਸਾਰਾ ਕੁਝ ਇਹ ਹੋਇਆ।
ਹਾਂ, ਇਹਦੀ ਨਲਾਇਕੀ ਹੈ, ਇਹਦੀ ਨਲਾਇਕੀ ਵੀ ਹੈ ਤੇ ਇਹਦਾ ਅਖਲਾਕੀ ਫਰਜ਼ ਵੀ ਹੈ ਕਿ ਇਹਦੀ ਇੰਟੈਲੀਜੈਂਸ ਕਈ ਵਾਰੀ ਫੇਲ ਹੋ ਚੁੱਕੀ ਹੈ ਤੇ ਇਸ ਨੇ ਵੀ ਜਾ ਕੇ ਖੁਦ ਮੁਖਤਿਆਰੀ 370 Kashmir ਦੀ ਖਤਮ ਕਰਵਾਈ, ਪਰ ਅੱਜ ਵੀ ਤੁਸੀਂ ਪੇਪਰਸ ਦੇ ਵਿੱਚ ਪੜ੍ਹ ਰਹੇ ਹੋ, ਉੱਥੇ ਵੀ ਗੋਲਾਬਾਰੀ ਉਸੇ ਤਰ੍ਹਾਂ ਹੀ ਚੱਲ ਰਹੀ ਹੈ ਜਿਵੇਂ ਪਹਿਲਾਂ ਚੱਲ ਰਹੀ ਸੀਗੀ। ਫਿਰ ਜੇ ਦੋ ਚੀਜ਼ਾਂ 'ਚ ਫੇਲ ਹੋ ਗਏ ਹੈ, ਖੁਦ ਮੁਖਤਿਆਰੀ ਨੂੰ ਖੋਹ ਕੇ Kashmir ਦੀ ਨੂੰ, ਤੇ ਇੱਥੇ ਵੀ ਦਿੱਲੀ ਦੇ ਵਿੱਚ ਬਲਾਸਟ ਹੋ ਗਏ ਹੈ, ਜਿਹੜੇ ਬਹੁਤ ਸ਼ਰਮ ਦੀ ਗੱਲ ਹੈ। ਪਹਿਲਾਂ ਜਦੋਂ ਅਮਿਤ ਸ਼ਾਹ ਹੋਮ ਮਿਨਿਸਟਰ ਸੀ, ਉਦੋਂ ਪ੍ਰੈਜ਼ੀਡੈਂਟ ਟਰੰਪ ਦਿੱਲੀ ਆਏ ਸੀ। ਉਸ ਵੇਲੇ ਬੜੇ ਤਕੜੇ ਦੰਗੇ ਹੋਏ ਸੀਗੇ ਮੁਸਲਮਾਨਾਂ ਤੇ ਹਿੰਦੂਆਂ ਦੇ। ਮੇਰਾ ਮਤਲਬ ਹੈ ਕਿ ਦੋ ਵਾਰੀ ਇਸ ਨੇ ਹਿੰਦੁਸਤਾਨ ਦਾ ਜਨਾਜ਼ਾ ਕਿਉਂ ਕੱਢਿਆ ਤੇ ਅੱਜ ਇਹ ਅਸਤੀਫਾ ਕਿਉਂ ਨਹੀਂ ਦੇ ਰਿਹਾ?